ਜੀ, ਅੱਜ ਆਟੋ ਵਾਲੇ ਇਕੱਠੇ ਕੀਤੇ ਨੇ, ਕੀ ਗੱਲ ਹੈ ਕੀ?
ਜਿਹੜੇ ਆਟੋ ਤੇ ਈ ਰਿਕਸ਼ਾ ਅੱਜ ਅਸੀਂ ਇਕੱਠੇ ਕਰੇ ਨੇਗੇ, ਇਹ ਜਿਹੜੇ ਈ ਰਿਕਸ਼ਾ ਨੇ ਤੇ ਆਟੋ ਨੇ, ਇਹਨਾਂ ਦਾ ਅਸੀਂ ਇੱਕ ਰਜਿਸਟਰ ਲਵਾਇਆ। ਮਾਣਯੋਗ ਐਸਐਸਪੀ ਸਾਹਿਬ ਸੰਗਰੂਰ ਵੱਲੋਂ ਹੁਕਮ ਹੋਇਆ ਸੀ, ਇੱਕ ਰਜਿਸਟਰ ਲਵਾਇਆ। ਰਜਿਸਟਰ ਦੇ ਉੱਪਰ ਅਸੀਂ ਤਕਰੀਬਨ 400 ਦੇ ਕਰੀਬ ਇਹਨਾਂ ਦੇ ਆਧਾਰ ਕਾਰਡ, ਇਹਨਾਂ ਦੀਆਂ ਫੋਟੋਆਂ ਤੇ ਮੋਬਾਈਲ ਨੰਬਰ ਚਾੜ੍ਹਿਆ, ਕਿਉਂਕਿ ਇਹਨਾਂ ਦੀ ਆਇਡੈਂਟੀਫਿਕੇਸ਼ਨ ਬਹੁਤ ਜ਼ਰੂਰੀ ਸੀਗੀ। ਇਹ ਕਾਫੀ ਸੰਗਰੂਰ ਦੇ ਵਿੱਚ, ਸਾਰੇ ਜ਼ਿਲ੍ਹੇ ਦੇ ਵਿੱਚ ਕਰੀਬ 1000 ਦੇ ਕਰੀਬ ਇਹ ਆਪਣੇ ਈ ਰਿਕਸ਼ਾ ਤੇ ਆਟੋ ਹੋ ਚੁੱਕੇ ਨੇਗੇ। ਇਸ ਲਈ ਇਹਨਾਂ ਦਾ ਰਜਿਸਟਰ ਲਵਾਏ ਨੇਗੇ ਸੰਗਰੂਰ, ਧੂਰੀ, ਭਵਾਨੀਗੜ੍ਹ, ਸੁਨਾਮ। ਰਜਿਸਟਰਾਂ ਉੱਤੇ ਅਸੀਂ ਰਿਕਾਰਡ ਚਾੜ੍ਹਿਆ ਤਾਂ ਕਿ ਜੇ ਕੋਈ ਵਾਰਦਾਤ ਹੁੰਦੀ ਆ, ਇਮੀਡੀਏਟਲੀ ਅਗਲੇ ਨੂੰ ਪਤਾ ਲੱਗੇ। ਜਿਵੇਂ ਉਹ ਸਾਹਮਣੇ ਸੰਗਰੂਰ 56 ਲਿਖਿਆ, ਉਹਨਾਂ ਦਾ ਮੋਬਾਈਲ ਨੰਬਰ ਆ, ਇਹਨਾਂ ਦੇ ਆਧਾਰ ਕਾਰਡ, ਮੋਬਾਈਲ ਨੰਬਰ ਅਸੀਂ ਸਾਰੇ ਤੇ ਫੋਟੋ ਆਪਦੇ ਰਜਿਸਟਰ ਦੇ ਵਿੱਚ ਲਾ ਲਈਆਂ। ਇਹਨਾਂ ਦੇ ਜਿਹੜੀਆਂ ਯੂਨੀਅਨਾਂ ਨੇਗੀਆਂ, ਇਹਨਾਂ ਨੇ ਵੀ ਆਪਦਾ ਉਹਨਾਂ ਦਾ ਰਿਕਾਰਡ ਰੱਖਦਾ। ਇਹਨਾਂ ਦੇ ਪ੍ਰਧਾਨਾਂ ਨੂੰ ਅਸੀਂ ਸਖਤ ਹਦਾਇਤ ਕੀਤੀ ਆ ਵੀ ਕੋਈ ਵੀ ਈ ਰਿਕਸ਼ਾ ਜਾਂ ਟੈਂਪੂ ਤੁਹਾਡੇ ਚੱਲਦਾ ਗਾ, ਉਹਦਾ ਐਡਰੈਸ, ਆਧਾਰ ਕਾਰਡ, ਫੋਟੋ ਸਾਡੇ ਕੋਲੇ ਪਹੁੰਚਦੀ ਕਰੋ।
ਕਿੰਨੀਆਂ ਯੂਨੀਅਨਾਂ ਨੇ ਸੰਗਰੂਰ ਦੀ, ਕਿੰਨੇ ਸੰਗਰੂਰ ਦੀ ਗੱਲ ਕੀਤੀ ਹੈ, ਕਿੰਨੇ ਆਟੋ ਨੇ?
ਆਟੋ ਕਰੀਬ ਜਿਹੜੇ ਅਸੀਂ ਹੁਣ ਤੱਕ ਕਰੇ ਨੇ, 400 ਦੇ ਕਰੀਬ ਅਸੀਂ ਔਨ ਰਜਿਸਟਰ ਕਰ ਲਿਆ। ਇਹਨਾਂ ਨੇ ਤਿੰਨ ਯੂਨੀਅਨਾਂ ਨੇਗੀਆਂ, ਵੱਖ-ਵੱਖ ਯੂਨੀਅਨ ਦੇ ਵਿੱਚ ਇਹ ਆਪਦਾ ਰਿਕਾਰਡ ਵੀ ਨੇ ਰੱਖਿਆ। ਜਿਹੜੇ ਹੋਰ ਚੱਲਦੇ ਨੇ, ਤੁਹਾਡੇ ਚੈਨਲ ਰਾਹੀਂ ਬੇਨਤੀ ਕਰਦੇ ਹਾਂ ਵੀ ਸਾਡੇ ਕੋਲੇ ਰਜਿਸਟਰ ਲੱਗਿਆ ਸੀਰੀਅਲ ਨੰਬਰ ਦੇ ਨਾਲ, ਉਹ ਸਾਨੂੰ ਆਧਾਰ ਕਾਰਡ ਲੈ ਕੇ ਆਉਣ, ਫੋਟੋ ਲੈ ਕੇ ਆਉਣ, ਤਾਂ ਅਸੀਂ ਉਹਨੂੰ ਨੰਬਰ ਇਸ਼ੂ ਕਰਾਂਗੇ।
ਜੇਕਰ ਕੋਈ ਵੀ ਹੁਣ ਬਿਨਾਂ ਨੰਬਰ ਤੋਂ ਆਟੋ ਪਾਇਆ ਜਾਂਦਾ ਹੈ, ਕੀ ਕਾਰਵਾਈ ਕੀਤੀ ਜਾਊਗੀ?
ਉਹਨਾਂ ਦੇ ਖਿਲਾਫ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ, ਚਲਾਨ ਕਰਾਂਗੇ। ਪਰ ਸਾਨੂੰ ਲੱਗਦਾ ਨਹੀਂ ਵੀ ਇਹਨਾਂ ਨੇ ਕੋਈ ਸਾਨੂੰ ਦਿੱਕਤ ਦਿੱਤੀ ਹੈ, ਕਿਉਂਕਿ ਇਹਨਾਂ ਦਾ ਰੁਜ਼ਗਾਰ ਇਸੇ ਨਾਲ ਹੀ ਚੱਲਦਾ। ਬੜਾ ਸਹਿਯੋਗ ਦਿੱਤਾ ਸਾਨੂੰ, ਅਸੀਂ ਹਫਤੇ ਦੇ ਵਿੱਚ ਵਿੱਚ ਇਹਨਾਂ ਨੇ ਸਾਨੂੰ ਕਰਕੇ ਦਿਖਾਤਾ। ਤੁਹਾਡੇ ਚੈਨਲ ਰਾਹੀਂ ਇਹਨਾਂ ਨੂੰ ਅਪੀਲ ਕਰਦੇ ਹਾਂ। ਅਸੀਂ ਇੱਕ ਇਹਨਾਂ ਨੂੰ ਆਪਦੀ ਸਾਂਝ ਬਣਾ ਲਈ, ਸਾਂਝ ਵੀ ਪੁਲਿਸ ਦੇ ਹੀ ਵਰਕਰ ਬਣ ਗਏ, ਕਿਉਂਕਿ ਇਹ ਲੋਕ ਹਰ ਇੱਕ ਮਾੜੇ ਚੰਗੇ ਜਗ੍ਹਾ ਜਾਂਦੇ ਨੇ, ਇਹਨਾਂ ਨੂੰ ਸ਼ਹਿਰ ਦੇ ਵਿੱਚ ਹਰ ਇੱਕ ਗਲੀ ਮੁਹੱਲੇ ਦੇ ਵਿੱਚ ਜਾਂਦੇ ਨੇ। ਕੋਈ ਵੀ ਵਾਰਦਾਤ ਹੁੰਦੀ ਆ ਜਾਂ ਕੋਈ ਐਕਸੀਡੈਂਟ ਹੁੰਦਾ, ਕੋਈ ਵੀ ਘਟਨਾ ਵਾਪਰਦੀ ਆ, ਇਹਨਾਂ ਨੂੰ ਪਤਾ ਲੱਗ ਜਾਂਦਾ। ਅਸੀਂ ਇਹਨਾਂ ਨੂੰ ਆਪਦੇ ਨੰਬਰ ਸ਼ੇਅਰ ਕੀਤੇ ਨੇ, ਜਿਵੇਂ ਕੰਟਰੋਲ ਰੂਮ ਦਾ, ਟਰੈਫਿਕ ਦਾ, ਦੋਏ ਥਾਣਿਆਂ ਦੇ PCR ਦਾ ਨੰਬਰ, 112 ਨੰਬਰ, ਤਾਂ ਕਿ ਇਹ ਸਾਨੂੰ ਇਮੀਡੀਏਟਲੀ ਨੰਬਰ 'ਤੇ ਦੱਸ ਸਕਦੇ ਨੇ ਵੀ ਇੱਥੇ ਆਹ ਕੁਛ ਹੋ ਗਿਆ, ਕਿਉਂਕਿ ਇਹ ਲੋਕ ਬਹੁਤ ਜ਼ਿਆਦਾ ਆਪਣੇ ਸ਼ਹਿਰ ਦੇ ਵਿੱਚ ਘੁੰਮਦੇ ਨੇ, ਮੁਹੱਲਿਆਂ ਦੇ ਵਿੱਚ ਘੁੰਮਦੇ ਨੇ, ਪਿੰਡਾਂ ਦੇ ਵਿੱਚ ਜਾਂਦੇ ਨੇ, ਤਾਂ ਕਿ ਇਹ ਪੁਲਿਸ ਦਾ ਪੂਰਾ ਸਾਨੂੰ ਵਿਸ਼ਵਾਸ ਦਵਾਇਆ ਸੀ, ਸਹਿਯੋਗ ਕਹਿੰਦੇ ਦੇਵਾਂਗੇ। ਅਗਰ ਕੋਈ ਚੰਗਾ ਕੰਮ ਕਰਨਗੇ, ਮਾਣਯੋਗ ਐਸਐਸਪੀ ਸਾਹਿਬ ਨੂੰ ਬੇਨਤੀ ਕਰਕੇ ਇਹਨਾਂ ਨੂੰ 15 ਅਗਸਤ 26 ਜਨਵਰੀ ਤੇ ਸਨਮਾਨਿਤ ਵੀ ਕਰਾਵਾਂਗੇ।
ਜਿਸ ਤਰ੍ਹਾਂ ਕਿ ਤੁਸੀਂ ਨੇ ਦੇਖਿਆ ਕਿ ਵਰਦੀਆਂ ਵੀ ਪਾਈਆਂ ਨੇ, ਕੀ ਇਹਨਾਂ ਵਰਦੀਆਂ ਵੀ ਲਾਜ਼ਮੀ ਕੀਤੀਆਂ ਨੇ ਪਾਉਣੀਆਂ?
ਹਾਂਜੀ, ਇਹ ਜਿਹੜੀਆਂ ਵਰਦੀਆਂ ਨੇਗੀਆਂ, ਚਲੋ ਸਾਰਿਆਂ ਦੀ ਜਿਹੜੀ ਕਬੀਲਦਾਰੀ ਹੁੰਦੀ ਹੈਗੀ, ਆਪਾਂ ਦੇਖਦੇ ਹਾਂ ਇਹਨਾਂ ਕੋਲੇ ਪੈਸੇ ਦੀ ਥੋੜ੍ਹੀ ਜਿਹੀ ਘਾਟ ਸੀਗੀ, ਇਹਨਾਂ ਨੇ ਸਾਨੂੰ 15 ਮਿੰਟ ਦਾ ਸਮਾਂ ਦਿੱਤਾ। ਇਹਨਾਂ ਨੇ ਜਿਹੜੀਆਂ ਵਰਦੀਆਂ ਨੇ ਸਮਾਉਣੀਆਂ ਸ਼ੁਰੂ ਕਰਤੀਆਂ। ਇਹ 15 ਦਿਨਾਂ ਦੇ ਵਿੱਚ ਸਾਰੇ ਹੀ ਵਰਦੀਆਂ ਸਮਾਉਣਗੇ। ਅਸੀਂ ਦਿਖਾਉਂਦੇ ਹਾਂ, ਜਿਵੇਂ ਆਹ ਦੇਖੋ, ਇਹਨਾਂ ਨੇ ਵਰਦੀ ਪਾਈ ਆ, ਇਹਦਾ ਡਰਾਈਵਰ ਨੰਬਰ ਵਰਦੀ ਪਾਈ ਆ। ਆਹ ਸਰਦਾਰ ਜੀ ਦੇਖੋ, ਸਰਦਾਰ ਜੋਰਾ ਸਿੰਘ ਪੂਰੀ ਵਰਦੀ ਪਾਈ ਆ। ਇਹ ਸੋਹਣੇ ਵੀ ਲੱਗਦੇ ਨੇ ਕਿਉਂਕਿ ਇਹਨਾਂ ਦੇ ਟੈਂਪੂਆਂ ਦੇ ਵਿੱਚ, ਈ ਰਿਕਸ਼ਿਆਂ ਦੇ ਵਿੱਚ ਬੱਚਿਆਂ ਨੇ ਵੀ ਜਾਣਾ, ਲੜਕੀਆਂ ਨੇ ਵੀ ਜਾਣਾ, ਫੈਮਲੀਆਂ ਨੇ ਵੀ ਜਾਣਾ, ਚੰਗੇ ਲੱਗਦੇ ਨੇ। ਸਰਦਾਰ ਜੀਆਂ ਨੇ ਪੂਰੀ ਵਰਦੀ ਪਾਈ ਆ, ਦੇਖ ਕੇ ਸਵਾਰੀ ਭੱਜ ਕੇ ਆਉਂਦੀ ਆ ਵੀ ਸਰਦਾਰ ਬੰਦਾ, ਜਿਵੇਂ ਇਹ ਨੇ ਕਾਕਾ ਜੀ ਦੀਂਦੇ ਨੇ ਵੀ ਹਾਂ ਇਹਨਾਂ ਦੀ ਆਇਡੈਂਟੀਫਿਕੇਸ਼ਨ ਆ, ਕਿਉਂਕਿ ਇਹਨਾਂ ਦਾ ਰੁਜ਼ਗਾਰ ਹੈਗਾ ਇਸੇ 'ਤੇ ਆ। ਅਸੀਂ ਇਹਨਾਂ ਦਾ ਸਹਿਯੋਗ ਪੂਰਾ ਦੇਵਾਂਗੇ ਕਿਉਂਕਿ ਇਹ ਆਪਦੇ ਬੱਚੇ ਪਾਲਦੇ ਨੇ। ਸ਼ਹਿਰ ਦੇ ਵਿੱਚ ਇਹਨਾਂ ਨੇ ਬਹੁਤ ਬੜੀ ਤਰੱਕੀ ਕੀਤੀ ਹੈ। ਕਈ ਲੋਕ ਦੇਖੇ ਨੇ ਇਹ ਪਹਿਲਾਂ ਆਪਣੇ ਰਿਕਸ਼ਾ ਚਲਾਉਂਦੇ ਸੀਗੇ, ਇਹਨਾਂ ਨੇ ਮਿਹਨਤ ਕਰਕੇ ਈ ਰਿਕਸ਼ੇ 'ਤੇ ਆਏ ਨੇ। ਜਿਹੜੇ ਈ ਰਿਕਸ਼ਾ ਚਲਾਉਂਦੇ ਤੇ ਉਹ ਸਟੈਂਡ ਦੇ ਵਿੱਚ ਕਈਆਂ ਨੇ ਕਾਰਾਂ ਪਾਈਆਂ ਨੇ। ਮਿਹਨਤ ਕਰ ਰਹੇ ਨੇ, ਕਰਨੀ ਚਾਹੀਦੀ ਆ, ਬੱਚੇ ਪਾਲਣੇ ਚਾਹੀਦੇ ਨੇ, ਆਪਦਾ ਢਿੱਡ ਭਰਨਾ ਚਾਹੀਦਾ। ਮਿਹਨਤ ਕਰਕੇ ਕਮਾਈ ਕਰੋ ਤਾਂ ਪਰਮਾਤਮਾ ਤਰੱਕੀ ਦਿੰਦਾ।
ਬਾਬਾ ਜੀ, ਕਈ ਈ ਰਿਕਸ਼ਾ ਦੇ ਵਿੱਚ ਦੇਖਣ ਜਾਂਦਾ ਸੀ ਕਿ ਉੱਚੀ ਉੱਚੀ ਗਾਣੇ ਲੱਗੇ ਹੁੰਦੇ ਸੀ, ਬੜੇ ਗਲਤ ਤਰੀਕੇ ਦੇ ਨਾਲ ਆਟੋ ਜਿਹੜਾ ਚਲਾ ਬਾਜ਼ਾਰ ਦੇ ਵਿੱਚ ਨਿਕਲ ਜਾਂਦਾ, ਉਹਨਾਂ ਨੂੰ ਕੀ ਹੈ?
ਉਹ ਇਹਨਾਂ ਨੂੰ ਅਸੀਂ ਰੂਟ ਅੱਜ ਦੇਤਾ ਵੀ ਜਿਹੜਾ ਨਾਭਾ ਗੇਟ ਹੈਗਾ, ਧੂਰੀ ਗੇਟ ਆ, ਸੁਨਾਮੀ ਗੇਟ ਆ, ਜਿਸਦੇ ਬੈਰੀਗੇਟ ਨੇ, ਉਹ ਰਸਤਿਆਂ ਦੇ ਹੋ ਕੇ ਸਵਾਰੀ ਨੂੰ ਆਪਣੇ ਪ੍ਰੋਪਰ ਜਗ੍ਹਾ ਇਹ ਤਾਰਨਗੇ, ਬਾਜ਼ਾਰ ਦੇ ਵਿੱਚ ਨਹੀਂ ਆਉਣਗੇ। ਜਿਹੜੇ ਡੈਕ ਦੀ ਗੱਲ ਕਰੀ ਆ, ਇਹਨਾਂ ਨੇ ਤਕਰੀਬਨ ਮੈਨੂੰ ਲੱਗਦਾ 2-4 ਬੰਦਿਆਂ ਕੋਲੇ ਹੋਣਗੇ ਉਹ ਡੈਕ ਲੱਗੇ। ਇਹ ਡੈਕ ਅੱਜ ਇਹਨਾਂ ਨੂੰ ਸਖਤ ਹਦਾਇਤ ਦੇਤੀ ਆ ਵੀ ਆਪਦੇ ਡੈਕ ਲਾਹੋ।
ਕੋਈ ਇਹਨੂੰ ਚਲਾਉਣ ਨੂੰ ਲੈ ਕੇ ਵੀ ਕੋਈ ਟ੍ਰੇਨਿੰਗ ਦਿੱਤੀ ਗਈ ਵੀ ਕਿਸ ਤਰ੍ਹਾਂ ਚਲਾਉਣਾ, ਕਿਉਂਕਿ ਕਈ ਜਿਹੜੇ ਹੈਗੇ ਨੇ ਜਿਨ੍ਹਾਂ ਨੂੰ ਡਰਾਈਵਿੰਗ ਨਹੀਂ ਪ੍ਰੋਪਰ ਆਉਂਦੀ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਰਿਕਸ਼ੇ ਤੋਂ ਬਾਅਦ ਇਹਨਾਂ ਨੇ ਆਟੋ ਲਿੱਤੇ ਨੇ, ਇੱਕਦਮ ਵਿਚਾਰਾ ਮੋੜ ਦਿੰਦੇ ਨੇ।
ਹਾਂਜੀ ਹਾਂਜੀ, ਦੇਖੋ ਜਿਹੜਾ ਲਾਇਸੈਂਸ ਨੰਬਰ ਇਹਦੇ ਉੱਪਰ ਪੈ ਗਿਆ, ਲਾਇਸੈਂਸ ਹੋਣਾ ਜ਼ਰੂਰੀ ਹੈ। ਅਤੇ ਇਹਨਾਂ ਨੂੰ ਕਿਹਾ ਜਿੱਥੇ ਵੀ 3 ਵੀਲਰ ਜਾਂ ਈ ਰਿਕਸ਼ਾ ਖੜ੍ਹਾ ਕਰਨਾ ਹੈਗਾ, ਦੇਖ ਕੇ ਖੜ੍ਹਾ ਕਰਨਾ ਵੀ ਦੇਖੋ ਵੀ ਇੱਥੇ ਕਿਸੇ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ, ਤਾਂ ਕਿ ਟਰੈਫਿਕ ਵੀ ਚੱਲੇ, ਇਹਨਾਂ ਦਾ ਰੁਜ਼ਗਾਰ ਵੀ ਚੱਲੇ। ਅਸੀਂ ਇਹਨਾਂ ਦੇ ਨਾਲ।
ਜੋਰਾ ਸਿੰਘ ਜੀ, ਕਿਸ ਤਰ੍ਹਾਂ ਦੇ ਕਿ ਜਿਹੜੇ ਅੱਜ ਤੁਹਾਨੂੰ ਵਰਦੀਆਂ ਅਲੋਟ ਕੀਤੀਆਂ ਨੇ ਤੇ ਤੁਹਾਡੇ ਆਟੋਆਂ ਦੇ ਉੱਤੇ ਨੰਬਰ ਲਗਾਏ ਗਏ ਨੇ, ਕਿ ਕਿਸ?
ਬਹੁਤ ਵਧੀਆ ਲੱਗ ਰਿਹਾ ਜੀ। ਪ੍ਰਸ਼ਾਸਨ ਜਿਵੇਂ ਕਰ ਰਿਹਾ ਹੈਗਾ ਜੀ, ਬਹੁਤ ਵਧੀਆ ਕੰਮ ਕਰ ਰਿਹਾ ਜੀ। ਹੋਰ ਸਖਤੀ ਨਾਲ ਕਰਨਾ ਚਾਹੀਦਾ ਜੀ।
ਕੀ ਸਮਝਦੇ ਹੋ ਕਿ ਤੁਹਾਨੂੰ ਇਹਦਾ ਕੋਈ ਆਉਣ ਵਾਲੇ ਸਮੇਂ 'ਚ ਫਾਇਦਾ ਮਿਲੂਗਾ ਜਾਂ ਕੋਈ ਆਉਣ ਪਹਿਲਾਂ ਸਮੇਂ 'ਚ ਕੋਈ ਦਿੱਕਤ ਆਉਂਦੀ ਹੋਣ?
ਮਿਲ ਸਕਦਾ ਜੀ। ਮਿਲ ਸਕਦਾ ਜੀ, ਜਿਵੇਂ ਗਲਤ ਲੋਕ ਆ ਕੇ ਕਿਰਾਏ 'ਤੇ ਬੈਠ ਕੇ ਇੱਥੇ ਚਲਾ ਰਹੇ ਨੇਗੇ, ਠੀਕ ਹੈ ਨਾ ਜੀ, ਉਹ ਘਟਣਗੇ, ਵਾਰਦਾਤਾਂ ਕਰਕੇ ਭੱਜ ਜਾਂਦੇ ਨੇਗੇ, ਪੈ ਜਾਂਦੀ ਸਾਡੇ 'ਤੇ ਸਾਰੀ, ਉਹ ਘੱਟ ਹੋਣਗੀਆਂ, ਅਸੀਂ ਸੁਰੱਖਿਅਤ ਹੋਵਾਂਗੇ ਸਾਰੇ।
ਕੀ ਨਾਮ ਹੈ?
ਫਿੱਕਾ ਖਾਨ ਹੈ ਜੀ, ਸ਼੍ਰੀ ਗੁਰੂ ਨਾਨਕ ਆਟੋ ਐਸੋਸੀਏਸ਼ਨ ਹੈ ਸਾਡੀ ਨਾਨਕੀਆਂ ਚੌਂਕ, ਅਤੇ ਸਾਡੇ ਸਾਰੇ ਹੀ ਮੈਂਬਰ ਬਹੁਤ ਵਧੀਆ ਸੂਝਵਾਨ ਮੈਂਬਰ ਨੇ ਜੀ। ਸਾਰਿਆਂ ਦਾ ਸਾਡੇ ਲਈ ਬਾਇਓਡਾਟਾ ਜੀ, ਰਿਕਾਰਡ ਆ ਸਾਡੇ ਕੋਲ ਟੋਟਲ ਰੱਖਿਆ ਹੋਇਆ। ਇਹਦਾ ਇੱਕ ਅਸੀਂ ਬਣਾ ਕੇ ਇਹਨਾਂ ਨੂੰ ਵੀ ਦਿੱਤਾ ਜੀ, ਟ੍ਰੈਫਿਕ ਇੰਚਾਰਜ ਨੂੰ, ਅਤੇ ਸਾਰੇ ਬੰਦੇ ਵਧੀਆ ਨੇ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਜਿਹੜਾ ਇਹ ਕੰਮ ਕੀਤਾ ਪ੍ਰਸ਼ਾਸਨ ਨੇ, ਬਹੁਤ ਸ਼ਲਾਘਾਯੋਗ ਹੈ ਜੀ।
ਕਿਸ ਤਰ੍ਹਾਂ ਦਾ ਫਾਇਦਾ ਮਿਲੂਗਾ ਤੁਹਾਨੂੰ?
ਇਹਦੇ ਸਾਨੂੰ ਬੈਨੀਫਿਟ ਹੀ ਨੇ ਸਰ, ਜਿਵੇਂ ਹੁਣ ਬਾਹਰਲੇ ਬੰਦਿਆਂ ਦੇ, ਆਪਾਂ ਲੋਕਲ ਨੇ ਸਾਰੇ ਹੈ ਨਾ ਜੀ, ਲੋਕਲ ਚਲਾਉਂਦੇ ਨੇ, ਜੇ ਕੋਈ ਬਾਹਰਲਾ ਬੰਦਾ ਵਾਰਦਾਤ ਕਰਕੇ ਜਾਂਦਾ ਹੈ ਤਾਂ ਜਿਹੜੇ ਇੱਥੇ ਮਤਲਬ ਰਜਿਸਟਰ ਨੇ ਬੰਦੇ, ਉਹਨਾਂ 'ਤੇ ਪੈ ਜਾਂਦੀ ਸੀਗੀ। ਹੁਣ ਜਿੰਨੇ ਵੀ ਲੋਕ ਹੈਗੇ ਨੇ, ਸਾਰਿਆਂ ਦਾ ਬਾਇਓਡਾਟਾ ਅਸੀਂ ਰੱਖਿਆ ਜੀ। ਜਿੰਨੇ ਮੈਂਬਰ ਨੇ ਸਾਡੇ ਸਹੀ ਪ੍ਰੂਫ ਦਿੰਦੇ ਨੇ, ਉਹਦਾ ਅਸੀਂ ਇੱਕ ਪ੍ਰੂਫ ਇਹਨਾਂ ਨੂੰ ਵੀ ਦਿੱਤਾ ਨਾਲ ਆਧਾਰ ਕਾਰਡ ਇੰਚਾਰਜ ਸਾਹਿਬ ਨੂੰ, ਮੁਨਸੀ ਨੂੰ ਦਿੱਤਾ ਜੀ। ਇਹਦਾ ਬੈਨੀਫਿਟ ਹੀ ਹੈ ਜੀ, ਕੋਈ ਵਾਰਦਾਤ ਨਹੀਂ ਹੋਊਗੀ, ਵਧੀਆ ਲੋਕ ਕੰਮ ਕਰਨਗੇ ਜੀ।